ਤੁਸੀਂ ਅਕਸਰ ਹੀ ਦੇਖਦੇ ਹੋ, ਅਗਰ ਲੰਘਦੇ ਹੋ, ਕਿਸੇ ਦੂਰ ਦਰਾਜ ਦੇ ਖੇਤਰ ਵਿੱਚ ਜਾਂਦੇ ਹੋ, ਤਾਂ ਤੁਸੀਂ ਇਸ ਤਰ੍ਹਾਂ ਪਾਣੀ ਦੇ ਵਿੱਚ ਡੁੱਬੀਆਂ ਪਾਈਪਾਂ ਦੇਖਦੇ ਹੋ, ਠੀਕ ਹੈ। ਔਰ ਤੁਹਾਨੂੰ ਇਹ ਨਹੀਂ ਪ੍ਰੋਸੈਸ ਪਤਾ ਵੀ ਅੱਗੇ pipe ਕਿਸ ਤਰ੍ਹਾਂ ਤਿਆਰ ਹੁੰਦੀ ਹੈ। ਆਹ ਦੇਖੋ, ਪਾਈਪਾਂ ਕਿੰਨੀਆਂ ਬਣੀਆਂ ਪਈਆਂ ਸੇਲ ਵਾਸਤੇ। ਤਾਂ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ pipe ਕਿਵੇਂ ਤਿਆਰ ਕੀਤੀ ਜਾਂਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਗੁਰਮੇਲ ਸਿੰਘ ਤੇ ਅੱਜ ਮੈਂ ਪਹੁੰਚਿਆ ਜਲਾਲਾਬਾਦ ਦੇ ਕੋਲ ਪਿੰਡ ਹੈ ਹੌਜ ਖਾਸ ਤੇ ਉੱਥੇ ਮੇਰਾ ਮਿੱਤਰ ਹੈ ਆਪਣੇ ਹਰਭਜਨ ਸਿੰਘ ਜੀ। ਅੱਜ ਇਹ ਮੈਨੂੰ ਲੈ ਕੇ ਆਏ ਆ pipe ਵਾਲੀ factory ਦੇ ਵਿੱਚ, ਪਾਈਪਾਂ ਬਣਦੀਆਂ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ pipe ਕਿਵੇਂ ਤਿਆਰ ਕੀਤੀ ਜਾਂਦੀ ਹੈ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ। ਅਗਰ ਤੁਹਾਨੂੰ ਵੀਡੀਓ ਚੰਗਾ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਹੈਗਾ। ਤੇ pipe factory ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਇੱਥੇ ਇੱਕ ਬੋਰਡ ਲੱਗਾ ਹੋਇਆ, ਵਿਨਾਇਕ pipe ਇੰਡਸਟਰੀ, ਸੀਮੈਂਟ ਤੇ ਪਲਾਸਟਿਕ ਦੀਆਂ ਅੰਡਰਗਰਾਉਂਡ ਪਾਈਪਾਂ ਲਈ ਮਿਲੋ, ਹਨਾ, ਪਿੰਡ ਹੌਜ ਖਾਸ, ਤੇ ਇਹਨਾਂ ਦਾ ਮੋਬਾਈਲ ਨੰਬਰ ਹੈ। ਅਗਰ ਤੁਹਾਨੂੰ ਪਾਈਪਾਂ ਦੀ ਕੋਈ ਜ਼ਰੂਰਤ ਹੈਗੀ ਹੈ ਖੇਤ ਵਾਸਤੇ ਜਾਂ ਕਿਸੇ ਪਾਣੀ ਵਾਸਤੇ, ਦੂਰ ਦਰਾਜ ਪਾਣੀ ਲਿਜਾਣ ਵਾਸਤੇ ਜ਼ਰੂਰਤ ਪੈਂਦੀ ਹੈ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਵਿਨਾਇਕ pipe ਇੰਡਸਟਰੀ। ਤੇ ਆਓ ਤੁਹਾਨੂੰ ਇਹਦੀ ਅੱਗੇ ਯਾਤਰਾ ਕਰਾਉਣੇ ਆ ਵੀ ਪਾਈਪਾਂ ਕਿਸ ਤਰ੍ਹਾਂ ਤਿਆਰ ਕੀਤੀਆਂ ਜਾਂਦੀਆਂ ਹਨ ਔਰ ਕਿਸ ਤਰ੍ਹਾਂ ਪ੍ਰੋਸੈਸ ਚੱਲਦਾ pipe ਬਣਾਉਣ ਦਾ, ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ।
ਫਿਰ ਇੱਥੇ ਸੈੱਟ ਹੋ ਗਈ।
ਆਹ ਦੇਖੋ ਜੀ, ਇਹ ਫਰਮੇ ਹੈਗੇ ਆ ਔਰ ਇਹ ਤਾਰ ਇਹਦੇ ਤੇ ਵਲੇਟੀ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਤਾਰ ਨੂੰ ਇੱਥੇ ਯੂਜ਼ ਕਰਕੇ ਤੇ ਮਤਲਬ ਐਸਾ ਕਰਕੇ ਹਰਭਜਨ ਜੀ ਜਿਵੇਂ ਦੱਸ ਰਹੇ ਆ, ਤਾਰ ਵਲ ਕੇ ਤੇ ਇਹ ਫਰਮੇ ਦੇ ਵਿੱਚ ਇਸ ਤਰ੍ਹਾਂ ਕਰਕੇ ਪ੍ਰੋਸੈਸ ਚੱਲਦਾ ਹੈ।
ਇਹ ਇਸ ਤਰ੍ਹਾਂ ਇੱਕ ਬੰਦਾ ਇੱਕ ਨੂੰ
ਇਸ ਤਰ੍ਹਾਂ ਕਰਕੇ ਤਾਰ ਵਲੇਟ ਲੈਂਦੇ ਆ ਤੇ ਤਾਰ ਵਲੇਟਣ ਤੋਂ ਬਾਅਦ ਜੀ ਇਸ ਤਰ੍ਹਾਂ ਕਰਕੇ ਰਿੰਗ ਤਿਆਰ ਹੋ ਜਾਂਦਾ ਹੈ, ਜਾਲੀ ਤਿਆਰ ਹੋ ਜਾਂਦੀ ਹੈ। ਜਾਲੀ ਤਿਆਰ ਹੋਣ ਤੋਂ ਬਾਅਦ ਇਹ ਫਰੇਮ ਹੁੰਦਾ ਹੈ ਲੋਹੇ ਦਾ, ਉਹਨੂੰ ਇਹ ਪੱਤਰਾ, ਆਪਦੀ ਭਾਸ਼ਾ 'ਚ ਇੱਥੇ ਪੱਤਰਾ ਕਹਿ ਦਿੰਦੇ ਆ। ਔਰ
ਇਹਨੂੰ ਕੀ ਸਰ ਨੇ ਮਿੰਦਰ?
ਹਾਂ, ਫਰਮੇ ਦੇ ਵਿੱਚ ਇਸ ਤਰ੍ਹਾਂ ਕਰਕੇ ਜਾਲੀ ਜਿਹੜੀ ਹੈ ਫਿੱਟ ਕਰ ਦਿੱਤੀ ਜਾਂਦੀ ਹੈ ਨਟ ਕੱਸ ਕੇ। ਔਰ ਉਸ ਤੋਂ ਬਾਅਦ ਆਹ ਦੇਖੋ, pipe ਤਿਆਰ ਹੋਈ ਹੈ, ਬਾਹਰ ਕੱਢ ਰਹੇ ਨੇ ਫਰਮੇ ਦੇ ਵਿੱਚੋਂ ਤਿਆਰ ਹੋਈ pipe. ਤੇ ਆਹ ਦੇਖੋ, pipe ਤਿਆਰ ਹੋ ਗਈ ਹੈ, ਹੁਣ ਇਹ ਪਾਣੀ ਦੇ ਵਿੱਚ ਚਲੀ ਜਾਣੀ ਹੈ, ਪਾਣੀ ਦੇ ਵਿੱਚ ਇਹਨੇ ਪੱਕਣਾ। ਕਿੰਨੇ ਦਿਨ ਤੱਕ ਪਾਣੀ ਦੇ ਵਿੱਚ ਰੱਖਦੇ ਹੋ ਪਾਈਪਾਂ ਜੀ?
10 ਦਿਨ।
10 ਦਿਨ ਤੱਕ ਇੱਕ ਇੱਕ pipe ਨੂੰ ਪਾਣੀ ਵਿੱਚ ਰੱਖਿਆ ਜਾਂਦਾ। ਉਸ ਤੋਂ ਬਾਅਦ ਇਹਨਾਂ ਦੇ ਕੜੇ ਕੱਸ ਦਿੱਤੇ ਜਾਂਦੇ ਆ ਔਰ ਤੁਹਾਨੂੰ ਇਹ ਕੜੇ ਵਾਲਾ ਰਿੰਗ ਦਿਖਾਉਣੇ ਆ। ਉਸ ਤੋਂ ਬਾਅਦ ਇਸ ਪ੍ਰੋਸੈਸ ਦੇ ਵਿੱਚ ਚਲੀ ਜਾਂਦੀ ਹੈ pipe, ਕੜਾ ਕੱਸ ਦਿੱਤਾ ਜਾਂਦਾ ਹੈ ਔਰ ਇਹਦੇ ਵਿੱਚ ਆਹ ਦੇਖੋ, ਰਿੰਗ ਉਸ ਤਰ੍ਹਾਂ ਦਿਖ ਰਿਹਾ ਆਪਾਂ ਨੂੰ। ਆਹ ਦੇਖੋ ਜੀ ਰਿੰਗ। ਬਾਅਦ ਦੇ ਵਿੱਚ ਇਹ ਇਸ ਪ੍ਰੋਸੈਸ ਰਾਹੀਂ, ਕ੍ਰੇਨ ਦੇ ਸਿਸਟਮ ਰਾਹੀਂ, ਆਹ ਕ੍ਰੇਨ ਬਣੀ ਹੋਈ ਹੈ ਇਹਨਾਂ ਕੋਲੇ ਸੰਗਲ ਨਾਲ ਲਾ ਕੇ, ਤਾਂ ਉਸ pipe ਨੂੰ ਇਸ ਪ੍ਰੋਸੈਸ ਦੇ ਵਿੱਚ ਲਿਜਾਇਆ ਜਾਂਦਾ ਹੈ।
ਜਿੱਥੇ ਮਟੀਰੀਅਲ ਇਹਦੇ ਵਿੱਚ ਪਾਇਆ ਜਾਂਦਾ ਹੈ। ਇਹ ਘੁੰਮੀ ਜਾਂਦੀ ਹੈ, ਪੱਕੀ ਜਾਂਦੀ ਹੈ pipe ਨਾਲ ਦੀ ਨਾਲ।
ਦੇਖੋ ਕਿੰਨੀ ਮਿਹਨਤ ਨਾਲ ਬਣ ਰਹੀ ਹੈ ਜੀ।
ਮਜ਼ਦੂਰ ਲੱਗੇ ਹੋਏ ਨੇ ਦੋਨਾਂ ਸਾਈਡਾਂ ਦੇ ਉੱਤੋਂ। ਉਸ ਤੋਂ ਬਾਅਦ ਇਹਨੂੰ ਪੂਰਾ ਜ਼ੋਰ ਦੀ ਘੁਮਾਇਆ ਜਾਂਦਾ ਹੈ। ਦੇਖੋ ਪ੍ਰੋਸੈਸ, ਇਹਦੀ ਸਪੀਡ ਵਧਾ ਦਿੱਤੀ ਗਈ ਹੈ ਫੁੱਲ। ਇਹ pipe ਨੂੰ ਪਕਾਉਣ ਦਾ ਪ੍ਰੋਸੈਸ ਹੈ ਔਰ ਇਹਦੇ ਵਿੱਚੋਂ ਜਿਹੜਾ ਪਾਣੀ, ਐਕਸਟਰਾ ਪਾਣੀ ਹੁੰਦਾ, ਬਾਹਰ ਨਿਕਲ ਜਾਂਦਾ ਹੈ। ਇਹ pipe ਬਣਾਉਣ ਦਾ ਪ੍ਰੋਸੈਸ ਆ ਸਾਰਾ ਜੀ। ਇਸ ਤਰ੍ਹਾਂ pipe ਬਣ ਕੇ ਉਸ ਤੋਂ ਬਾਅਦ pipe ਨੂੰ ਉਤਾਰ ਕੇ ਇੱਧਰ ਲਿਆਇਆ ਜਾਂਦਾ ਹੈ ਔਰ ਇਸ ਤੋਂ ਬਾਅਦ ਇਹਦੇ ਕੜੇ ਜਿਹੜੇ ਖੋਲ੍ਹ ਦਿੱਤੇ ਜਾਣਗੇ ਔਰ ਇਹ ਪਾਈਪਾਂ ਬਣ ਕੇ ਤਿਆਰ ਹੋ ਜਾਂਦੀਆਂ ਔਰ ਪਾਈਪਾਂ ਨੂੰ ਪਾਣੀ ਦੇ ਵਿੱਚ ਰੱਖੀਆਂ ਜਾਂਦੀਆਂ। ਅਗਰ ਤੁਹਾਨੂੰ ਵੀਡੀਓ ਚੰਗਾ ਲੱਗੇ ਤਾਂ ਸ਼ੇਅਰ ਕਰ ਸਕਦੇ ਹੋ। ਇਹ ਤੁਹਾਨੂੰ ਅੱਜ pipe ਬਣਾਉਣ ਦੀ factory ਦੇ ਵਿੱਚ ਪਾਈਪਾਂ ਬਾਰੇ ਦੱਸਿਆ ਗਿਆ, ਜਾਣਕਾਰੀ ਦਿੱਤੀ ਗਈ ਹੈ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ।
ਤਗੜੀ factory ਹੈ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।